ਹਾਂਜੀ ਗਾਇਸ, ਆਹ ਕਬੂਤਰੀ ਆ, ਠੀਕ ਆ, ਦੱਸੋ ਲਈਏ ਜਾਂ ਨਾ ਲਈਏ comment kr ka, ਠੀਕ ਆ। ਖੱਟੀਆਂ ਅੱਖਾਂ ਦੀ, ਆਹ ਦੇਖੋ, ਸ਼ੌਂਕ ਕਰੋ ਕਬੂਤਰ ਦਾ, ਖੱਟੀਆਂ ਅੱਖਾਂ ਦੀ, ਚਿੱਟੇ ਚਿੱਟੇ ਨਹੁੰਆਂ ਦੀ, ਠੀਕ ਹੈ ਗਾਇਸ। ਪੱਲਾ ਇਹਦਾ ਆਹ ਹੈ, ਦੇਖ ਸਕਦੇ ਹੋ ਪੱਲਾ। ਬਾਕੀ ਮੈਨੂੰ ਤਾਂ ਨਹੀਂ ਸੈੱਟ ਬੈਠੀ, ਊਂ ਹੈ ਡੱਬੀ ਜੇ ਵਾਂਗੂ ਹੀ, ਠੀਕ ਆ, ਪਿਓਰ ਚ ਹੈ ਨਹੀਂ ਪੂਰੀ, ਦੇਖ ਸਕਦੇ ਹੋ। ਬਾਕੀ ਦੱਸਿਓ ਲਈਏ ਜਾਂ ਨਾ ਲਈਏ, ਠੀਕ ਆ, comment kr ka, ਆਪਣੇ ਹੀ ਬੰਦੇ ਕੋਲੇ ਆ, ਜ਼ਰੂਰ ਦੱਸਿਓ, ਠੀਕ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਮੈਂ ਵੀ ਫੁੱਲ ਘੈਂਟ ਆ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਅੱਜ ਕੁਝ ਗਾਇਸ ਨਵਾਂ ਕਰਾਂਗੇ। ਨਵਾਂ ਕੀ ਕਰਨਾ? ਅੱਜ ਛਤਰੀ ਦੀ ਤਹਿ ਬਦਲਣੀ ਆ, ਠੀਕ ਆ। ਲਾਲ ਨੀਲੀ ਸੀ, ਹੁਣ ਕੱਲੀ ਨੀਲੀ ਕਰਨੀ। ਜਿਹੜੇ ਕਬੂਤਰ ਲਿਆਂਦੇ ਸਾਰੇ ਨੀਲੀ ਤਹਿ ਦੇ ਆ। ਤੇ ਉਹਨੇ ਪਹਿਲਾਂ ਕਹਿਤਾ ਸੀ, ਕਹਿੰਦਾ ਨਹੀਂ ਤਾਂ ਟੱਪ ਜਾਣਗੇ, ਨੀਲੀ ਤਹਿ ਦੇ ਕਰ ਲਾ। ਤੇ ਅੱਜ ਛਤਰੀ ਦੀ ਐਕਸਚੇਂਜ ਕਰਦੇ ਆ ਆਪਾਂ, ਨੀਲੀ ਤਹਿ ਕਰ ਦਿੰਨੇ ਆ। ਫਿਲਹਾਲ ਛਤਰੀ ਲੱਗੀ ਵੀ ਆ ਤੇ ਕਬੂਤਰ ਮੈਂ ਹਜੇ ਤੱਕ ਖੋਲ੍ਹੇ ਨਹੀਂ, ਕਿਉਂਕਿ ਇਹਨਾਂ ਨੂੰ ਬਾਹਰ ਤਾਂ ਕੱਢਦਾ ਨਹੀਂ ਹੁੰਦਾ ਪਿਛਲੇ ਕਬੂਤਰਾਂ ਵਾਂਗੂ, ਫਿਰ ਲੱਟ ਹੋ ਜਾਂਦੇ ਮੇਰੇ ਸਾਲੇ। ਤੇ ਹੁਣ ਇਹਨਾਂ ਦੇ ਵਿੱਚ ਹੀ ਦਾਣੇ ਦੂਣੇ ਪਾ ਦਿੰਨਾ। ਤੇ ਅੱਜ ਕਬੂਤਰਾਂ ਨੂੰ ਘਰੇ ਸੀ, ਛਤਰੀ ਤੇ ਬੰਨਾਂਗੇ। ਪਹਿਲਾਂ ਛਤਰੀ ਦੀ ਤਹਿ ਐਕਸਚੇਂਜ ਕਰਦੇ ਆ, ਲਾਲ ਨੀਲੀ ਤੋਂ ਕੱਲੀ ਨੀਲੀ ਕਰ ਦਿੰਨੇ ਆ। ਖੰਡ ਵਾਲਾ ਗੱਟਾ ਪਿਆ ਆਪਣੇ ਕੋਲੇ ਪੁਰਾਣਾ, ਉਹ ਸਿਉਂ ਦਿੰਨੇ ਆ ਉੱਤੇ, ਠੀਕ ਆ ਗਾਇਸ, ਸਿੱਧਾ ਜੁਗਾੜ। ਕੱਪੜਾ ਕੁੱਪੜਾ ਤਾਂ ਹੈ ਨਹੀਂ, ਉਹ ਵੀ ਨੀਲਾ ਹੀ ਆ, ਤਾਂ ਕਰਕੇ ਆਇਓ ਫਿਰ ਖੰਡ ਵਾਲਾ ਗੱਟਾ ਲਿਆਉਣੇ ਆ। ਕਿਤੇ ਆਹ ਹੀ ਨਾ ਲਾ ਦਈਏ, ਆਹ ਵੀ ਪਿਆ ਇੱਥੇ। ਬਾਕੀ ਨਵਾਂ ਜਿਹਾ ਹੁੰਦਾ ਨਾ, ਉਹ ਬਾਹਲਾ ਨੀਲਾ ਹੁੰਦਾ, ਉਹ ਲਿਆਉਣੇ ਆ ਥੱਲੋਂ ਚੱਕ ਕੇ, ਪਿਆ ਹੋਣਾ, ਵੇਹਨੇ ਆ ਥੱਲੇ ਜਾ ਕੇ। ਤੇ ਬਾਕੀ ਵਲੌਗ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ, ਕਮੈਂਟ ਵੀ ਜ਼ਰੂਰ। ਲਓ ਜੀ, ਸਾਰਾ ਸਮਾਨ ਤਾਂ ਆਪਾਂ ਲੈ ਆਂਦਾ, ਨੀਲਾ ਗੱਟਾ ਲੈ ਆਂਦਾ, ਆਹੀ ਲੱਭਿਆ ਆਪਾਂ ਨੂੰ, ਹੋਰ ਨੀਲਾ ਹੈ ਨਹੀਂ ਸੀ ਇੱਦੋਂ। ਤੇ ਆਪਾਂ ਇਸ ਤਹਿ ਦੇ ਉੱਤੇ ਹੀ ਸਿਉਂ ਦਿੰਨੇ ਆ, ਕਿਉਂਕਿ ਇੱਕ ਛਤਰੀ ਹੋਰ ਲਿਆਵਾਂਗੇ, ਫਿਰ ਨੀਲੀ ਤਹਿ ਪੱਟ ਦਾਂਗੇ, ਲਾਲ ਨੀਲੀ ਰੱਖਾਂਗੇ, ਠੀਕ ਆ। ਆਪਣੇ ਕੋਲ ਲਾਲ ਨੀਲੀ ਦੇ ਵੀ ਕਬੂਤਰ ਆ ਤੇ ਕੱਲੀ ਨੀਲੀ ਦੇ ਵੀ ਕਬੂਤਰ ਆ, ਠੀਕ ਆ ਗਾਇਸ। ਤੇ ਉਹ ਪਈ ਸੂਈ, ਕੈਂਚੀ, ਸਾਰਾ ਕੰਮ ਲੋਟ ਆ। ਤੇ ਹੁਣ ਕਰਦੇ ਆ ਕੰਮ ਆਹ ਵੀ ਲੋਟ, ਠੀਕ ਆ, ਸਿਉਣੇ ਆ ਇਹਦੇ ਉੱਤੇ, ਫਿਰ ਵਲੌਗ ਕਰਾਂਗੇ, ਵਿਖਾਵਾਂਗੇ ਤੁਹਾਨੂੰ ਸਿਉਂ ਸਿਉਂ ਕੇ, ਠੀਕ ਆ ਗਾਇਸ। ਤੇ ਆ ਬੁੱਠਾਂ ਬੁੱਠਾਂ ਹੀ ਲਾ ਦਈਏ, ਇਹਦੇ ਖਰਾਬ ਹੋਇਆ ਪਿਆ ਕੰਮ। ਇੱਕ ਛਤਰੀ ਹੋਰ ਲਿਆਉਣੀ 1 ਤਰੀਕ ਨੂੰ ਆਪਾਂ, ਠੀਕ ਹੈ ਗਾਇਸ। ਓਕੇ ਗਾਇਸ, ਮਿਲਦੇ ਆ ਫਿਰ 10 ਮਿੰਟਾਂ ਬਾਅਦ। ਹਾਂਜੀ ਗਾਇਸ, ਲਓ ਜੀ, ਛਤਰੀ ਦੀ ਤਹਿ ਮੁੰਡੇ ਨੇ ਬਦਲ ਦਿੱਤੀ ਹੈ, ਠੀਕ ਹੈ, ਲਾਲ ਨੀਲੀ ਤੋਂ ਸਿੱਧੀ ਨੀਲੀ ਕਰਤੀ। ਹੁਣ ਬੰਨ੍ਹ ਕੇ ਵੇਹਨੇ ਕਬੂਤਰ ਇੱਕ ਵਾਰ। ਆਹ ਵਾਂਸ ਤੇ ਲਾ ਦਈਏ, ਵਾਂਸ ਵੀ ਆਪਣਾ ਟੇਢਾ ਹੀ ਆ, ਦੇਖੋ, ਇਹਨੂੰ ਵੀ ਕਰਦੇ ਆ ਲੋਟ। ਤੇ ਆ ਲਾ ਦਈਏ ਛਤਰੀ, ਫਿਰ ਛੱਡਦੇ ਆ ਕਬੂਤਰ ਇਹਦੇ ਤੇ, ਠੀਕ ਹੈ ਗਾਇਸ। ਹੁਣ ਦੇਖੋ ਗਾਇਸ, ਪ੍ਰੋਪਰ ਛਤਰੀ, ਠੀਕ ਹੈ। ਹੁਣ ਦੱਸਿਓ, ਹੋ ਗਈ ਨਾ ਨੀਲੀ ਜਮਾਂ? ਲਓ ਗਾਇਸ, ਛਤਰੀ ਸਿਉਂਤੀ ਆਪਾਂ, ਤੇ ਉੱਤੇ ਫੀਤਾ ਵੀ ਲਾਤਾ। ਹੁਣ ਕੱਢਦੇ ਕਬੂਤਰ, ਇੱਕ ਅੱਧਾ ਲਾਉਣੇ ਆ, ਦੋ ਕਬੂਤਰ ਲਾਉਣੇ ਆ, ਠੀਕ ਹੈ। ਆਜੋ ਫਿਰ ਖੋਲੀਏ ਜਿਹੜੇ ਨੀਲੀ ਤਹਿ ਦੇ ਆ। ਖੁੱਡੇ ਦੀ ਚਾਬੀ ਨਾਲ ਖੁੱਡਾ ਖੋਲੀਏ, ਗੇਟ, ਖੁੱਡੇ ਦਾ ਗੇਟ। ਹਾਂਜੀ ਗਾਇਸ, ਨਵੇਂ ਕਬੂਤਰ ਆਪਾਂ ਛਤਰੀ ਤੇ ਲਾਤੇ, ਤੁਸੀਂ ਦੇਖ ਸਕਦੇ ਹੋ ਨੀਲੀ ਤਹਿ ਤੇ, ਠੀਕ ਆ, ਜਿਹੜੇ ਨਵੇਂ ਲਿਆਂਦੇ ਸੀ। ਤੇ ਇਹਨਾਂ ਨੂੰ ਲਾਉਣੇ ਆ ਤੇ ਗਰਮੀਆਂ 'ਚ ਛੱਡਾਂਗੇ, ਠੀਕ ਆ ਗਾਇਸ, ਹੁਣ ਨਹੀਂ ਛੱਡਦੇ, ਬੱਚੇ ਬੁੱਚੇ ਲੈਣੇ ਆ ਕਬੂਤਰੀ ਦੇ, ਠੀਕ ਹੈ। ਜਿੰਦੇ ਤੋਂ ਆ ਕਬੂਤਰੀ ਲਿਆਂਦੀ ਬਾਈ ਤੋਂ ਮੈਂ, ਉਹ ਕਹਿੰਦਾ ਯਾਰ ਵੀ ਇਹ ਲੱਗਦੀ ਬਹੁਤ ਔਖੀ ਆ, ਇਹਨੂੰ ਛੱਡੀਂ ਛੁੱਡੀਂ ਨਾ 2-3 ਮਹੀਨੇ, ਛਤਰੀ ਤੇ ਲਵਾ ਕੇ ਪੂਰੀ ਚੰਗੀ ਤਰ੍ਹਾਂ, ਫਿਰ ਛੱਡੀਂ। ਤੇ ਆਪਾਂ ਹੁਣ ਓਨਾ ਚਿਰ ਨਹੀਂ ਛੱਡਦੇ ਜਿੰਨਾ ਚਿਰ ਫੁੱਲ ਗਰਮੀ ਨਹੀਂ ਆਉਂਦੀ, ਬੱਚੇ ਕਢਾ ਕੇ ਛੱਡਾਂਗੇ। ਠੀਕ ਹੈ ਗਾਇਜ਼। ਅੱਜ ਪਹੁੰਚੇ ਸੀ ਮਾਮੇ ਦੇ ਮੁੰਡੇ ਕੋਲ। ਕਬੂਤਰ ਦੇਖ ਸਕਦੇ ਹੋ, ਇੱਕ ਇਹਦੇ ਖੁੱਡੇ 'ਚ, ਕਮਰੇ 'ਚ ਆ, ਉੱਤੇ ਕੋਠੀ ਤੇ, ਤੇ ਕੁਝ ਆ ਰਹੇ ਬੱਚੇ ਕਢਾਏ ਜਿਹੜੇ, ਤੇ ਕੁਝ ਪਿੰਜਰੇ 'ਚ ਆ, ਤੇ ਉੱਤੇ ਵੀ ਆ, ਵਿਖਾਵਾਂਗੇ ਤੁਹਾਨੂੰ। ਚੈੱਕ ਕਰੋ ਮੁੰਡੇ ਦੇ ਕਬੂਤਰ, ਇਸ ਬੰਦੇ ਦੇ, ਮਾਮੇ ਦੇ, ਕਿਵੇਂ ਆ। ਠੀਕ ਆ, ਬਾਅਦ ਚੋਂ ਕਰਦੇ ਆ।